ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਕਾਂਗਰਸ ਦੇ ਵੱਲੋਂ ਉਤਾਰਿਆ ਗਿਆ। ਸੰਗਰੂਰ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਚੋਣ ਲੜਨ ਜਾ ਰਹੇ ਨੇ। ਭੁਲੱਥ ਹਲਕੇ ਤੋਂ ਵਿਧਾਇਕ ਰਹੇ ਨੇ ਸੁਖਪਾਲ ਖਹਿਰਾ, ਪਰ ਸੰਗਰੂਰ ਤੋਂ ਐਮਪੀ ਦੀ ਚੋਣ ਲੜਨਗੇ। ਇਹ ਵਾਜਬ ਸੀ ਕਿ ਜਲੰਧਰ ਤੋਂ ਉਤਾਰਿਆ ਜਾ ਸਕਦਾ ਸੀ, ਪਰ ਜਲੰਧਰ ਤੋਂ ਨਹੀਂ, ਸਗੋਂ ਸੰਗਰੂਰ ਤੋਂ ਸੁਖਪਾਲ ਖਹਿਰਾ ਨੂੰ ਉਤਾਰਿਆ ਗਿਆ ਔਰ ਉਸ ਦੇ ਪਿੱਛੇ ਵੀ ਵੱਡਾ ਕਾਰਨ ਦੱਸਿਆ ਜਾ ਰਿਹਾ। ਦਰਅਸਲ ਸੰਗਰੂਰ ਤੋਂ ਉਤਾਰਨ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਪਹਿਲੀ ਗੱਲ ਤਾਂ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦਾ ਨਾਮ ਪਹਿਲਾਂ ਹੀ ਸਾਹਮਣੇ ਆ ਚੁੱਕਿਆ ਸੀ ਔਰ ਸੁਖਪਾਲ ਖਹਿਰਾ ਦੇ ਬਾਬਤ ਇੱਕ ਹੋਰ ਵੱਡੀ ਗੱਲ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਵੱਲੋਂ ਵੱਡੀ ਖਬਰ ਸਾਹਮਣੇ ਆ ਰਹੀ, ਦੱਸਿਆ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਨੇ ਆਪ ਸੰਗਰੂਰ ਤੋਂ ਲੜਨਾ ਵਾਜਬ ਸਮਝਿਆ। ਪਹਿਲੀ ਗੱਲ ਤਾਂ ਸੁਖਪਾਲ ਸਿੰਘ ਖਹਿਰਾ ਉਸ ਹਲਕੇ ਤੋਂ ਲੜ ਰਹੇ ਨੇ ਜਿਸ ਹਲਕੇ ਤੋਂ ਸੀਐਮ ਭਗਵੰਤ ਮਾਨ ਲੜ ਚੁੱਕੇ ਨੇ, ਐਮਪੀ ਦੀ ਚੋਣ ਲੜ ਕੇ ਤੇ ਦੋ ਵਾਰ ਜਿੱਤ ਵੀ ਚੁੱਕੇ ਨੇ। ਉਸ ਹਲਕੇ ਤੋਂ ਸੀਐਮ ਭਗਵੰਤ ਮਾਨ ਜਿਹੜੇ, ਰਿਪੀਟ, ਉਸ ਹਲਕੇ ਤੋਂ ਜਿੱਥੇ ਸੀਐਮ ਭਗਵੰਤ ਮਾਨ ਜਿੱਤੇ ਹੋਏ ਨੇ, ਉੱਥੇ ਯਾਨੀ ਕਿ ਸੀਐਮ ਦੇ ਆਪਣੇ ਹਲਕੇ 'ਚ ਜਾ ਕੇ ਸੁਖਪਾਲ ਖਹਿਰਾ ਚੋਣ ਲੜਨੀ ਚਾਹੁੰਦੇ ਨੇ ਔਰ ਉਹ ਵੀ ਸੂਤਰਾਂ ਮੁਤਾਬਕ, ਯਾਨੀ ਕਿ ਕਿਆਸ ਰਾਈਆਂ ਮੁਤਾਬਕ ਇਹ ਅਨੁਮਾਨ ਲਾਏ ਜਾ ਰਹੇ ਨੇ ਕਿ ਸੁਖਪਾਲ ਖਹਿਰਾ ਜਿੱਤਣ ਦੀ ਮਨਸ਼ਾ ਨਾਲ ਉੱਥੇ ਨਹੀਂ ਜਾ ਰਹੇ, ਸਗੋਂ ਹਰਾਉਣ ਦੀ ਮਨਸ਼ਾ ਨਾਲ ਜਾ ਰਹੇ ਨੇ। ਦਰਅਸਲ ਦੱਸਿਆ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਦੇ ਸੰਗਰੂਰ ਤੋਂ ਚੋਣ ਲੜਨ ਦੇ ਪਿੱਛੇ ਇੱਕ ਵੱਡਾ ਕਾਰਨ ਇਹ ਹੈ ਕਿ ਉਹ ਜਿੱਤਣ ਨਾ ਜਿੱਤਣ, ਪਰ ਆਮ ਆਦਮੀ ਪਾਰਟੀ ਦੇ ਨਾਲ ਆਪਣੀ ਕਿੜ ਕੱਢਣਾ ਚਾਹੁੰਦੇ ਨੇ, ਆਪਣੇ ਆਪ ਚੋਣ ਉੱਥੋਂ ਲੜ ਕੇ ਤੇ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟਾਉਣਾ ਚਾਹੁੰਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ। ਦੱਸਿਆ ਜਾ ਰਿਹਾ ਕਿ ਸੁਖਪਾਲ ਖਹਿਰਾ ਦੇ ਸੰਗਰੂਰ ਜਾਣ ਤੋਂ ਬਾਅਦ ਵੋਟਰਸ ਜਿਹੜੇ ਨੇ ਉਹ ਬਾਈਫਰਕੇਟ ਹੋ ਸਕਦੇ ਨੇ, ਵੋਟਰਸ ਦਾ ਧਿਆਨ ਵੰਡ ਸਕਦਾ ਆ। ਜਿੱਥੇ ਇੱਕ ਪਾਸੇ ਵੋਟਰਸ ਦੀ ਨਿਗਾਹ ਟਿਕੀ ਹੋ ਸਕਦੀ ਹੈ, ਉੱਥੇ ਦੂਜੇ ਪਾਸੇ ਵੋਟਰਸ ਨੂੰ ਇੱਕ ਵੱਖਰਾ ਤੇ ਨਵਾਂ ਵਿਕਲਪ ਮਿਲ ਜਾਵੇਗਾ ਜਿਹਦੇ ਵੱਲ ਵੋਟਰਸ ਜਾ ਸਕਦੇ ਨੇ। ਸੁਖਪਾਲ ਖਹਿਰਾ ਦੀ ਸਾਖ ਇਹੋ ਜਿਹੀ ਹੈ ਕਿ ਸੁਖਪਾਲ ਖਹਿਰਾ ਬੇਬਾਕ ਬੋਲਦੇ ਨੇ, ਬੇਧੜਕ ਬੋਲਦੇ ਨੇ ਔਰ ਫੈਕਟਸ ਦੀ ਗੱਲ ਕਰਦੇ ਨੇ, ਹਮੇਸ਼ਾ ਤੱਥ ਸਾਹਮਣੇ ਰੱਖਦੇ ਨੇ। ਇਸ ਵਾਸਤੇ ਹੋ ਸਕਦਾ ਕਿ ਸੰਗਰੂਰ ਦੇ ਲੋਕ ਜਿਹੜੇ ਆਪ ਹੀ ਇੱਕ ਰੈਵੋਲਿਊਸ਼ਨਰੀ ਵਿਚਾਰਧਾਰਾ ਦੇ ਮਾਲਕ ਨੇ, ਹਰ ਵਾਰ ਸੰਗਰੂਰ ਦੀ ਸੀਟ ਤੋਂ ਕੋਈ ਨਾ ਕੋਈ ਵੱਖਰਾਪਣ, ਵਖਰੇਵਾਂਪਣ ਨਜ਼ਰ ਆਇਆ ਔਰ ਹੋ ਸਕਦਾ ਹੈ ਕਿ ਸੁਖਪਾਲ ਖਹਿਰਾ ਵੀ ਸ਼ਾਇਦ ਇਸੇ ਫਰਾਕ ਦੇ ਵਿੱਚ ਹੋਣ, ਕਿਉਂਕਿ ਸੰਗਰੂਰ ਸੀਟ ਦੇ ਉੱਤੇ ਭਰੋਸਾ ਕਰਨ ਵਾਲੇ ਹੋਰ ਬਹੁਤ ਲੋਕ ਨੇ। ਡੀਐਸਪੀ, ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਜਿਹੜੇ ਆਪ ਉਹ ਸੰਗਰੂਰ ਸੀਟ ਦੇ ਉੱਤੇ ਵਾਹਵਾ ਭਰੋਸਾ ਕਰਦੇ ਨੇ, ਕਹਿੰਦੇ ਕਿ ਸੰਗਰੂਰ ਦੇ ਲੋਕ ਜਿਹੜੇ ਨੇ ਉਹ ਰੈਵੋਲਿਊਸ਼ਨਸ ਲਿਆਉਣ ਵਾਲੇ ਲੋਕ ਨੇ, ਉਹ ਸਿਆਸਤ ਦੇ ਵਿੱਚ ਪਹਿਲਾਂ ਵੀ ਰੈਵੋਲਿਊਸ਼ਨਸ ਲੈ ਕੇ ਆਏ ਨੇ ਔਰ ਸਾਫ਼ ਕਿਹਾ ਜਾਂਦਾ ਕਿ ਸੰਗਰੂਰ ਦੇ ਜਿਹੜੇ ਵੋਟਰਸ ਨੇ ਉਹ ਅੜੀਆਂ ਭੰਨਦੇ ਨੇ, ਅੜੀਆਂ ਭੰਨਣ ਵਾਲੇ ਵੋਟਰਸ ਨੇ ਉਹ। ਔਰ ਉਸੇ ਨੂੰ ਲੈ ਕੇ ਹੀ ਜ਼ਿਮਨੀ ਚੋਣ ਦੇ ਵਿੱਚ ਵੀ ਉਹ ਬਹੁਤ ਕੁਝ ਵੇਖਣ ਨੂੰ ਮਿਲਿਆ ਸੀ ਜਦੋਂ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਜਿੱਤਦੇ ਨੇ। ਖੈਰ, ਸੰਗਰੂਰ ਜ਼ਿਮਨੀ ਚੋਣ ਤੋਂ ਬਾਅਦ ਹੁਣ ਅਸਲ ਚੋਣਾਂ ਦਾ ਸਮਾਂ ਆ ਚੁੱਕਿਆ ਹੈ ਔਰ ਉਸੇ ਦੇ ਵਿੱਚ ਸੁਖਪਾਲ ਖਹਿਰਾ ਉੱਥੇ ਜਾ ਚੁੱਕੇ ਨੇ। ਸੁਖਪਾਲ ਖਹਿਰਾ ਨਾਲ ਲੰਘੇ ਸਮੇਂ ਦੇ ਵਿੱਚ ਬਹੁਤ ਕੁਝ ਹੋਇਆ। ਐਨਡੀਪੀਐਸ ਦਾ ਪਰਚਾ, ਉਸ ਕਰਕੇ ਸੁਖਪਾਲ ਖਹਿਰਾ ਜੇਲ੍ਹ 'ਚ ਰਹੇ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਧਮਕਾਉਣ ਦੇ ਇਲਜ਼ਾਮ ਲੱਗਦੇ ਆ, ਪਰਚੇ ਹੁੰਦੇ ਨੇ, ਉਸ ਦੇ ਬਾਬਤ ਵੀ ਸੁਖਪਾਲ ਖਹਿਰਾ ਜਿਹੜੇ ਨੇ ਉਹ ਜੇਲ੍ਹ ਵਿੱਚ ਰਹਿੰਦੇ ਨੇ, ਜਿਸ ਦੇ ਚੱਲਦਿਆਂ ਹੋਇਆ ਸੁਖਪਾਲ ਖਹਿਰਾ ਮੰਨੇ ਜਾਂਦੇ ਨੇ ਕਿ ਆਮ ਆਦਮੀ ਪਾਰਟੀ ਤੋਂ ਕਾਫੀ ਖਫਾ ਨੇ, ਖਾਸ ਕਰਕੇ ਸੀਐਮ ਭਗਵੰਤ ਮਾਨ ਤੋਂ। ਔਰ ਹੁਣ ਕਿਹਾ ਜਾ ਰਿਹਾ ਕਿ ਇਹੀ ਇੱਕ ਵੱਡਾ ਕਾਰਨ ਹੈ ਕਿ ਸੁਖਪਾਲ ਖਹਿਰਾ ਸੀਐਮ ਦੇ ਹਲਕੇ 'ਚ ਜਾ ਕੇ, ਲੋਕ ਸਭਾ ਹਲਕੇ 'ਚ ਜਾ ਕੇ ਉੱਥੋਂ ਚੋਣ ਲੜ ਕੇ ਤੇ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦੇ ਨੇ। ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਉਤਾਰਿਆ ਗਿਆ, ਖੇਡ ਮੰਤਰੀ ਨੇ, ਤੇ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਗਿਆ ਔਰ ਦੂਜੇ ਪਾਸੇ ਸੁਖਪਾਲ ਖਹਿਰਾ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਕਾਂਗਰਸ ਦੇ ਵੱਲੋਂ ਚੋਣ ਲੜਨ ਜਾ ਰਹੇ ਨੇ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦਾ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਹੋ ਸਕਦਾ ਹੈ ਕਿ ਸਾਰੀ ਗੱਲ ਝੂਠੀ ਹੋਵੇ, ਪਰ ਫਿਲਹਾਲ ਜੋ ਕਿਆਸੇ ਚੱਲ ਰਹੇ ਨੇ ਉਹ ਇੱਧਰ ਵਾਲੀ ਅਨੁਮਾਨ ਕਰ ਰਹੇ ਨੇ।
Subscribe to One India channel and never miss an update.